1604 ਈਸਵੀ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਪੰਚਮ ਗੁਰਦੇਵ ਕਿਰਪਾ ਕਰਦੇ ਨੇ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਹੈ ਪਹਿਲਾ ਸਰੂਪ ਪੋਥੀ ਸਾਹਿਬ ਤਿਆਰ ਕਰਦੇ ਨੇ, ਸਾਰੀ ਜਿਹੜੀ ਬਾਣੀ ਹੈ ਗੁਰੂ ਸਾਹਿਬਾਨਾਂ ਦੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ, ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬਾਣੀ, ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਦੀ ਬਾਣੀ, ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਣੀ ਤੇ ਖੁਦ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੀ ਜੋ ਬਾਣੀ ਹੈ, ਪਹਿਲੇ ਪੰਜਾਂ ਗੁਰੂ ਸਾਹਿਬਾਨਾਂ ਦੀ ਬਾਣੀ ਤੇ ਨਾਲ ਨਾਲ ਤਿੰਨ ਗੁਰਸਿੱਖਾਂ ਦੀ ਬਾਣੀ, 15 ਭਗਤਾਂ ਦੀ ਬਾਣੀ, 11 ਭੱਟਾਂ ਦੀ ਬਾਣੀ। ਇਹ ਜਿਹੜਾ ਪਾਵਨ ਸਰੂਪ ਹੈ, ਜਿਹੜਾ ਭਾਈ ਗੁਰਦਾਸ ਜੀ ਦੇ ਕੋਲੋਂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਜਦੋਂ ਆਪਾਂ ਜਾਂਦੇ ਹਾਂ, ਗੁਰਦੁਆਰਾ ਬਾਬਾ ਸ਼ਹੀਦਾਂ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਹੈ, ਉਹਦੇ ਨਾਲ ਹੀ ਪੁਰਾਤਨ ਗੁਰੂ ਅਸਥਾਨ ਹੈ ਜਿਹਦਾ ਨਾਮ ਹੈ ਗੁਰਦੁਆਰਾ ਰਾਮਸਰ ਸਾਹਿਬ। ਸਰੋਵਰ ਵੀ ਬਣਿਆ ਰਾਮਸਰ। ਅੰਮ੍ਰਿਤਸਰ ਸਾਹਿਬ ਦੇ ਵਿੱਚ ਪੰਜ ਸਰੋਵਰ ਹੈ। ਪਹਿਲਾ ਮੁੱਖ ਸਰੋਵਰ ਹੈ ਜਿਸ ਦੇ ਅੰਦਰ ਦਰਬਾਰ ਸਾਹਿਬ ਬਣਿਆ ਹੋਇਆ ਦਰਮਿਆਨ ਵਿਚਕਾਰ ਬਿਲਕੁਲ, ਇਹਦਾ ਨਾਮ ਹੈ ਅੰਮ੍ਰਿਤਸਰ। ਇਹ ਜਿਹੜਾ ਸਰੋਵਰ ਹੈ ਨਾ ਗੁਰੂ ਰਾਮਦਾਸ ਮਹਾਰਾਜ ਜੀ ਦਾ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ, ਇਹਦਾ ਨਾਮ ਹੈ ਅੰਮ੍ਰਿਤਸਰ, ਅੰਮ੍ਰਿਤ ਸਰੋਵਰ। ਇਹਦੇ ਨਾਲ ਹੀ ਅੱਗੇ ਚੱਲ ਕੇ ਆਪਾਂ ਦਰਸ਼ਨ ਕਰਦੇ ਹੁੰਦੇ ਆ, ਸਰੋਵਰ ਹੈ ਕੌਲਸਰ। ਇਸੇ ਤਰ੍ਹਾਂ ਇੱਕ ਸਰੋਵਰ ਹੈ ਸੰਤੋਖ ਸਰ, ਇੱਕ ਵਿਵੇਕ ਸਰ ਤੇ ਇੱਕ ਰਾਮਸਰ। ਇਹ ਰਾਮਸਰ ਜਿਹੜਾ ਗੁਰੂ ਘਰ ਹੈ, ਇਸ ਅਸਥਾਨ ਦੇ ਉੱਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਆਦਿ ਸਰੂਪ ਹੈ, ਉਹ ਜਿਹੜੀ ਪਾਵਨ ਬੀੜ ਹੈ, ਪੋਥੀ ਸਾਹਿਬ ਹੈ, ਕਿਉਂਕਿ ਮਹਾਰਾਜ ਨੇ ਪਹਿਲਾ ਬਚਨ ਕੀਤਾ ਸੀ ਪੋਥੀ ਪਰਮੇਸ਼ਰ ਕਾ ਥਾਨ। ਇਹਦੀ ਜਿਹੜੀ ਸੰਪੂਰਨਤਾ ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੰਪਾਦਨ ਕੀਤਾ ਪਹਿਲੀ ਵਾਰ। ਆਪ ਜੀ ਗੁਰੂ ਦੇ ਪਿਆਰਿਆਂ ਕੋਲੋਂ ਸਰਵਣ ਕਰਦੇ ਰਹਿੰਦੇ ਹੋ ਗੁਰ ਇਤਿਹਾਸ।
ਇਹ ਜਿਹੜਾ ਸਰੂਪ ਤਿਆਰ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਆਦਿ ਰੂਪ, ਜਿਹੜਾ ਆਦਿ ਸਰੂਪ ਹੈ, ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਮਹਾਰਾਜ ਨੇ ਪ੍ਰਕਾਸ਼ ਕਰਵਾਇਆ। ਬਾਬਾ ਬੁੱਢਾ ਸਾਹਿਬ ਦੇ ਕੋਲੋਂ ਪ੍ਰਕਾਸ਼ ਕਰਵਾਇਆ ਔਰ ਬਹੁਤ ਜ਼ਿਆਦਾ ਮਹਾਰਾਜ ਨੇ ਸਤਿਕਾਰ ਕੀਤਾ। ਧੰਨ ਗੁਰੂ ਪਾਤਸ਼ਾਹ ਦੀ ਬਾਣੀ ਹੈ ਜਿਹੜੀ, ਇਹ ਸਾਰੀ ਬਾਣੀ ਦਾ ਮਹਾਰਾਜ ਨੇ ਬਹੁਤ ਅਦਬ ਕੀਤਾ, ਸਤਿਕਾਰ ਕੀਤਾ ਤੇ ਸਾਨੂੰ ਵੀ ਸਤਿਕਾਰ ਕਰਨਾ ਸਿਖਾਇਆ। ਗੁਰੂ ਸਾਹਿਬ ਨੇ ਪ੍ਰਕਾਸ਼ ਕਰਵਾਇਆ ਬਾਬਾ ਬੁੱਢਾ ਸਾਹਿਬ ਦੇ ਕੋਲੋਂ। ਕਿਉਂ ਕਰਵਾਇਆ ਉਹਨਾਂ ਕੋਲੋਂ? ਕਿਉਂਕਿ ਜੇ ਗੁਰੂ ਸਾਹਿਬ ਆਪ ਪ੍ਰਕਾਸ਼ ਕਰਕੇ ਆਪ ਮੁਖਵਾਕ ਹੁਕਮਨਾਮਾ ਲੈਂਦੇ ਤਾਂ ਸ਼ਾਇਦ ਸੰਗਤ ਦੇ ਮਨ ਦੇ ਵਿੱਚ ਇਹ ਖਿਆਲ ਜਾਂਦਾ ਵੀ ਇਹ ਗੁਰੂ ਸਾਹਿਬ ਦਾ ਹੀ ਆਪਣਾ ਗ੍ਰੰਥ ਹੈ, ਮਹਾਰਾਜ ਹੀ ਪੜ੍ਹ ਕੇ ਸੁਣਾਇਆ ਕਰਨਗੇ। ਤੇ ਬਾਬਾ ਬੁੱਢਾ ਸਾਹਿਬ ਦੇ ਕੋਲੋਂ ਮਹਾਰਾਜ ਨੇ ਕਿਉਂ ਕਰਵਾਇਆ ਹੈ? ਕਿਉਂਕਿ ਇੱਕ ਤਾਂ ਸੇਵਾ ਬਹੁਤ ਵੱਡੀ ਹੈ ਉਹਨਾਂ ਦੀ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ। ਕਿੰਨੀ ਵੱਡੀ ਸੇਵਾ ਜੀ। 12 ਸਾਲ ਦੇ ਸੀ ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਲਾਪ ਹੋਇਆ, ਉਸ ਤੋਂ ਲੈ ਕੇ 6 ਗੁਰੂ ਸਾਹਿਬਾਨਾਂ ਦੇ ਤਾਂ ਪ੍ਰਤੱਖ ਹੀ ਦਰਸ਼ਨ ਕੀਤੇ ਉਹਨਾਂ ਨੇ ਗੁਰੂ ਸਰੂਪ ਦੇ ਵਿੱਚ, ਗੁਰਤਾ ਗੱਦੀ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ। ਫਿਰ ਸਾਰੀ ਉਮਰ ਮਹਾਰਾਜ ਦੀ ਸੇਵਾ ਕਰਦੇ ਰਹੇ। 113 ਸਾਲ ਸੇਵਾ ਕੀਤੀ। ਪੰਜ ਪਾਤਸ਼ਾਹੀਆਂ ਨੂੰ ਹੱਥੀਂ ਗੁਰਤਾ ਗੱਦੀ ਦਾ ਜਿਹੜਾ ਤਿਲਕ ਹੈ, ਰਸਮ ਮਰਿਆਦਾ ਨਿਭਾਉਂਦੇ ਰਹੇ। ਇਸ ਤਰ੍ਹਾਂ ਬਹੁਤ ਵੱਡੀ ਸੇਵਾ ਸੀ ਉਹਨਾਂ ਦੀ, ਜਿੱਥੇ ਬਾਣੀ ਪੜ੍ਹਦੇ ਸੀ, ਪੜ੍ਹਾਉਂਦੇ ਸੀ, ਗੁਰ ਉਪਦੇਸ਼ ਸੰਗਤ ਨੂੰ ਦ੍ਰਿੜ ਕਰਵਾਉਂਦੇ ਸੀ, ਉੱਥੇ ਗੁਰੂ ਸਾਹਿਬਾਨਾਂ ਦੀ ਬੇਅੰਤ ਸੇਵਾ ਕੀਤੀ ਉਹਨਾਂ ਨੇ, ਸੰਗਤਾਂ ਨੂੰ ਬੜੀ ਪ੍ਰੇਰਣਾ ਕਰਕੇ ਜੋੜਿਆ। ਔਰ ਗੁਰੂ ਸਾਹਿਬ ਬਹੁਤ ਸਤਿਕਾਰ ਕਰਦੇ ਸੀ ਉਹਨਾਂ ਦੇ ਸਨਮਾਨ ਸਤਿਕਾਰ ਨੂੰ, ਉਹਨਾਂ ਦੀ ਸੇਵਾ ਨੂੰ ਫਲ ਲੱਗਿਆ, ਜਿਹੜਾ ਉਹ ਪਹਿਲੇ ਗ੍ਰੰਥੀ ਦੇ ਰੂਪ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਨੂੰ ਹੁਕਮ ਕੀਤਾ ਮਹਾਰਾਜ ਨੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼ਾ ਸੁਣੈ ਸਭ ਪੰਥ।
ਇਉਂ ਫਿਰ ਬਾਬਾ ਬੁੱਢਾ ਸਾਹਿਬ ਮਹਾਰਾਜ ਦੇ ਹੁਕਮ ਨੂੰ ਮੰਨ ਕੇ ਬੋਲਦੇ ਕੀ ਹੈ? ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ। ਇਸੇ ਕਰਕੇ ਪੜ੍ਹਿਆ ਕਰਦੇ ਮਹਾਰਾਜ ਦੀ ਬਾਣੀ ਦੇ ਬਚਨ ਹੈ, ਸੰਗਤ ਸਾਰੀ ਹਾਜ਼ਰੀ ਲਾਇਆ ਕਰੋ। ਆਪ ਖਲੋਇਆ ਹਰ ਸੰਤਾਂ ਕੇ ਕਾਰ, ਆਪ ਖਲੋਇਆ ਹਰ ਸੰਤਾਂ ਕੇ ਕਾਰਜ, ਆਪ
ਖਲੋਇਆ ਹਰ
ਸੰਤਾਂ ਕੇ ਆਪ
ਆਪ ਖਲੋਇਆ ਹਰ ਸੰਤਾਂ ਕੇ ਕਾਰਜ, ਆਪ ਖਲੋਇਆ ਹਰ ਸੰਤਾਂ ਕੇ ਕਾਰਜ।
ਸੰਤਾਂ ਕੇ ਕਾਰਜ, ਸੰਤਾਂ ਕੇ ਕਾਰਜ, ਸੰਤਾਂ ਕੇ ਕਾਰਜ, ਸੰਤਾਂ ਕੇ ਕਾਰਜ,
ਸੰਤਾਂ ਕੇ ਕਾਰਜ,
ਸੰਤਾਂ ਕੇ
ਸੰਤਾਂ ਕੇ ਕਾਰਜ, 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 ਸੰਤਾਂ ਕੇ ਕਾਰਜ।
ਆਪ ਖਲੋਇਆ ਹਰ ਸੰਤਾਂ ਕੇ ਕਾਰ, ਆਪ ਖਲੋਇਆ ਹਰ ਸੰਤਾਂ ਕੇ ਕਾਰਜ, ਆਪ ਖਲੋਇਆ ਹਰ ਸੰਤਾਂ ਕੇ ਆਪ
ਆਪ ਖਲੋਇਆ ਹਰ ਸੰਤਾਂ ਕੇ ਕਾਰਜ, ਆਪ ਖਲੋਇਆ ਹਰ ਸੰਤਾਂ ਕੇ ਕਾਰਜ।
ਸੰਤਾਂ ਕੇ ਕਾਰਜ ਆਪ ਖਲੋਇਆ ਹਰ। ਇਹ ਪਹਿਲਾ ਹੁਕਮਨਾਮਾ ਬਾਬਾ ਬੁੱਢਾ ਸਾਹਿਬ ਨੇ ਆਪਣੀ ਰਸਨਾ ਤੋਂ ਗੁਰੂ ਸਾਹਿਬ ਦਾ ਹੁਕਮ ਪਾ ਕੇ ਸਰਵਣ ਕਰਾਇਆ ਸੀ ਸੰਗਤ ਨੂੰ। ਉਸ ਦਿਨ ਤੋਂ ਹਰ ਰੋਜ਼ ਮਹਾਰਾਜ ਦਾ ਪ੍ਰਕਾਸ਼ ਹੋਣ ਲੱਗ ਗਿਆ। ਇਹਨੂੰ ਪਹਿਲਾ ਪ੍ਰਕਾਸ਼ ਕਹਿੰਦੇ ਐ, ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਦੇ ਕੋਲੋਂ ਕਰਵਾਇਆ।
ਇਹ ਪਹਿਲਾ ਪ੍ਰਕਾਸ਼ ਹੈ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਮਹਾਰਾਜ ਦਾ ਪ੍ਰਕਾਸ਼ ਹੋ ਰਿਹਾ ਸਮੁੱਚੇ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ। ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਗੁਰੂ ਘਰ ਨੂੰ ਪ੍ਰੇਮ ਕਰਨ ਵਾਲੇ ਬੈਠੇ ਨੇ, ਉਹ ਸਿੱਖ ਸਭ ਤੋਂ ਪਹਿਲਾਂ ਗੁਰੂ ਘਰ ਦੀ ਉਸਾਰੀ ਕਰਦੇ ਆ, ਗੁਰਦੁਆਰਾ ਬਣਾਉਂਦੇ ਆ। ਅੱਜ ਵੀ ਮਹਾਰਾਜ ਦਾ ਪ੍ਰਕਾਸ਼ ਹੋਈ ਜਾਂਦਾ, 400 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਾਂ ਪੜ੍ਹਦੇ ਹੁੰਦੇ ਆ, ਜੁਗੋ ਜੁਗ ਅਟਲ ਹੈ। ਜੁਗੋ ਜੁਗ ਅਟਲ ਕਿਵੇਂ ਹੈ? ਵੀ ਜਿਵੇਂ ਗੁਰੂ ਨਾਨਕ ਦਾ ਸਮਾਂ ਹੈ ਜਿਹੜਾ ਗੁਰਤਾ ਗੱਦੀ ਦਾ, ਉਹਨੂੰ ਯੁੱਗ ਮੰਨ ਲਈਏ ਆਪਾਂ ਵੀ ਇੱਕ ਯੁੱਗ ਸੀ, ਇੱਕ ਸਮਾਂ ਸੀ। 1469 ਤੋਂ ਲੈ ਕੇ 1539 ਤੱਕ ਦਾ ਸਮਾਂ, 70 ਸਾਲ ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। 1539 ਤੋਂ ਲੈ ਕੇ 1552 ਤੱਕ ਇਹ ਸਮਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਇੱਕ ਯੁੱਗ ਹੈ। ਗੁਰੂ ਜੋਤ ਹੈ ਜਿਹੜੀ ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਯੁੱਗਾਂ ਦੇ ਸਮਾਨ ਹੈ ਇਹ, ਕਿਉਂਕਿ ਕਈ ਕਈ ਯੁੱਗਾਂ ਦੇ ਵਿੱਚ ਜਿਹੜੇ ਕਾਰਜ ਨਹੀਂ ਹੋ ਸਕੇ, ਉਹ ਗੁਰੂ ਨਾਨਕ ਪਾਤਸ਼ਾਹ ਨੇ ਇਸ ਕਲਯੁਗ ਦੇ ਵਿੱਚ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਕਾਰਜ ਕੀਤੇ। ਜਿਹੜੇ ਲੱਖਾਂ ਸਾਲਾਂ ਦੇ ਵਿੱਚ ਨਹੀਂ ਹੋ ਸਕਦੇ ਸੀ, ਉਹ 239 ਸਾਲ ਦੇ ਵਿੱਚ ਹੀ ਇੱਕ ਪੂਰਨ, ਇੱਕ ਸੰਪੂਰਨ ਮਨੁੱਖ, ਇੱਕ ਆਮ ਮਨੁੱਖ ਤੋਂ ਇੱਕ ਸੰਪੂਰਨ ਮਨੁੱਖ ਹੈ ਜਿਹੜਾ ਖਾਲਸਾ ਰੂਪ ਦੇ ਕੇ ਮਹਾਰਾਜ ਨੇ ਤਿਆਰ ਕੀਤਾ। 1552 ਤੋਂ ਲੈ ਕੇ 1574 ਤੱਕ ਦਾ ਸਮਾਂ ਹੈ 22 ਸਾਲ ਦਾ, ਇਹ ਗੁਰੂ ਅਮਰਦਾਸ ਮਹਾਰਾਜ ਜੀ ਦਾ ਸਮਾਂ ਹੈ। 1574 ਤੋਂ ਲੈ ਕੇ 1581 ਤੱਕ ਇਹ ਜਿਹੜਾ ਸਮਾਂ ਹੈ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਮਾਂ ਹੈ। 1581 ਤੋਂ ਲੈ ਕੇ ਈਸਵੀ ਸੰਨ 1606 ਤੱਕ ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਮਾਂ ਹੈ, ਜਿਹੜੇ ਸਮੇਂ ਦੇ ਵਿੱਚ ਮਹਾਰਾਜ ਜੀ ਮਹਾਨ ਕਾਰਜ ਕਰਦੇ ਹੈ, ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਕਰਦੇ ਹੈ, ਸੱਚਖੰਡ ਦਰਬਾਰ ਸਾਹਿਬ ਸਰੋਵਰ ਪੱਕਾ ਕਰਾਉਂਦੇ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਦਿ ਰੂਪ ਦੇ ਵਿੱਚ ਪ੍ਰਕਾਸ਼ ਕਰਵਾਉਂਦੇ ਹੈ, ਜਿਹੜਾ ਪਹਿਲਾ ਪ੍ਰਕਾਸ਼ ਆਪਾਂ ਸੁਣਦੇ ਹਾਂ।
1581 ਤੋਂ 1606 ਤੱਕ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਮਾਂ ਤੇ 1606 ਤੋਂ ਲੈ ਕੇ 1644 ਤੱਕ ਇਹ ਜਿਹੜਾ ਸਮਾਂ ਹੈ, ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਦਾ ਸਮਾਂ ਹੈ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। 1644 ਤੱਕ ਦਾ ਸਮਾਂ। 1644 ਤੋਂ ਲੈ ਕੇ 1661 ਤੱਕ ਦਾ ਸਮਾਂ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦਾ ਹੈ। 1661 ਤੋਂ 1664 ਤੱਕ ਇਹ ਸਮਾਂ ਸ੍ਰੀ ਹਰਿਕ੍ਰਿਸ਼ਨ ਧਿਆਈ ਹੈ, ਜਿਸ ਡਿਠੇ ਸਭ ਦੁੱਖ। ਸ੍ਰੀ ਗੁਰੂ ਤੇਗ ਬਹਾਦਰ ਗੁਰੂ ਸਾਹਿਬ ਵਾਹਿਗੁਰੂ ਜੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦਾ ਸਮਾਂ ਹੈ। 1664 ਤੱਕ, 1664 ਤੋਂ ਲੈ ਕੇ 1675 ਤੱਕ ਦਾ ਜਿਹੜਾ ਸਮਾਂ ਹੈ, ਇਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਮਾਂ ਹੈ। 1675 ਮਹਾਰਾਜ ਦੀ ਸ਼ਹੀਦੀ ਹੁੰਦੀ ਹੈ, ਜਿਹੜਾ ਆਪਾਂ 350 ਸਾਲ ਅੱਗੇ ਸ਼ਤਾਬਦੀ ਹੈ ਜਿਹੜੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀ ਕੌਮ ਸਿੱਖ ਪੰਥ ਇਕੱਤਰ ਹੋ ਕੇ ਮਨਾ ਰਿਹਾ ਹੈ, ਉਹ ਵੀ ਸਮਾਗਮ ਚੱਲ ਰਹੇ ਹਨ ਨਾਲ ਦੀ ਨਾਲ। 1675 ਤੋਂ ਲੈ ਕੇ 1708 ਤੱਕ ਦਾ ਜਿਹੜਾ ਸਮਾਂ ਹੈ, ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦਾ ਸਮਾਂ ਹੈ। 1708 ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਹਜੂਰ ਸਾਹਿਬ ਦੀ ਧਰਤੀ ਤੇ ਗੁਰਤਾ ਗੱਦੀ ਬਖਸ਼ਦੇ ਨੇ, ਅਟਲ ਪਦਵੀ ਬਖਸ਼ਦੇ ਨੇ। ਉਦੋਂ ਫਿਰ ਇਹ ਲਫ਼ਜ਼ ਆ ਜਿਹੜਾ ਮਹਾਰਾਜ ਦੇ ਨਾਲ ਜੁੜ ਗਿਆ ਵੀ ਜੁਗੋ ਜੁਗ ਅਟਲ ਨੇ, ਕਿਉਂਕਿ ਹੁਣ ਅੱਗੇ ਕੋਈ ਸਰੀਰ ਰੂਪ ਨਹੀਂ ਆਉਣਾ ਨਾ, ਸ਼ਬਦ ਰੂਪ ਹੀ ਰਹਿਣਾ ਮਹਾਰਾਜ ਨੇ। ਔਰ ਜਦੋਂ